ਦੇਸ਼ ਵਿਦੇਸ਼ ਵਸਦੇ ਪੰਜਾਬੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak. ਦੇਸ਼ ਭਰ ਵਿੱਚ ਦਿਵਾਲੀ ਦਾ ਤਿਉਹਾਰ ਇੱਕੀ ਤਰੀਕ ਨੂੰ ਮਨਾਇਆ ਜਾ ਰਿਹਾ ਹੈ, ਇੱਕੀ ਅਕਤੂਬਰ ਦਿਨ ਮੰਗਲਵਾਰ। ਕੁਝ ਸ਼ੰਕਾਵਾਂ ਸਨ ਕਿ ਕੁਝ ਇਲਾਕਿਆਂ ਵਿੱਚ ਕੁਝ ਤੱਥਾਂ ਦੇ ਆਧਾਰ ਤੇ ਕੁਝ ਸੰਪਰਦਾਵਾਂ ਵੱਲੋਂ ਇਸ ਨੂੰ ਵੀਹ ਨੂੰ ਮਨਾਉਣ ਵਾਸਤੇ ਵੀ ਆਖਿਆ ਗਿਆ ਸੀ, ਪਰੰਤੂ ਦੋ ਤਿੰਨ ਦਿਨ ਪਹਿਲਾਂ ਦੁਰਗਿਆਣਾ ਮੰਦਿਰ ਦੇ ਪ੍ਰਬੰਧਕਾਂ ਵੱਲੋਂ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਮਾਨਯੋਗ ਸਾਬਕਾ ਸਿੰਘ ਸਾਹਿਬ ਹੈੱਡ ਗ੍ਰੰਥੀ ਦਰਬਾਰ ਸਾਹਿਬ ਗਿਆਨੀ ਰਘਵੀਰ ਸਿੰਘ, ਉਹਨਾਂ ਨੇ ਸਾਰੀ ਧੁੰਦ ਚੱਕ ਦਿੱਤੀ ਸੀ ਤੇ ਆਖਿਆ ਸੀ ਕਿ ਇਹ ਤਿਉਹਾਰ ਅਕਤੂਬਰ ਨੂੰ ਹੀ ਮਨਾਇਆ ਜਾਵੇ। ਇੱਕੀ ਅਕਤੂਬਰ ਨੂੰ ਇਸ ਤਿਉਹਾਰ ਦੀਆਂ ਰੌਣਕਾਂ ਨੂੰ ਲੋਕਾਂ ਨੇ ਪ੍ਰਵਾਨ ਕੀਤਾ ਹੈ। ਸਿੰਘ ਸਾਹਿਬ ਤੇ ਦੁਰਗਿਆਣਾ ਮੰਦਿਰ ਦੇ ਪ੍ਰਬੰਧਕਾਂ ਸਮੇਤ ਹੋਰ ਵਿਦਵਾਨਾਂ ਦੀ ਰਾਏ ਨੂੰ ਬਹੁਤ ਸਾਰੇ ਜਿਹੜੇ ਪੱਖ ਨੇ ਉਹ ਦੱਸਦੇ ਆ। ਤੇ ਹੁਣ ਅੱਜ ਜਦੋਂ ਵੀਹ ਅਕਤੂਬਰ ਦਾ ਦਿਨ ਨਿਕਲਿਆ ਤੇ ਸਾਰੇ ਬਾਜ਼ਾਰਾਂ ਵਿੱਚ, ਸਾਰੇ ਇਲਾਕਿਆਂ ਵਿੱਚ, ਸਾਰੇ ਪੰਜਾਬ ਵਿੱਚ ਕਿਤੇ ਦਿਵਾਲੀ ਦੇ ਤਿਉਹਾਰ ਸੰਬੰਧੀ ਬਹੁਤੀਆਂ ਰੌਣਕਾਂ ਨੇ ਜਿਹੜੀਆਂ ਉਹ ਵੇਖਣ ਨੂੰ ਨਹੀਂ ਮਿਲੀਆਂ ਤੇ ਲੋਕਾਂ ਵੱਲੋਂ ਮਨਾਇਆ ਨਹੀਂ ਗਿਆ ਦਿਵਾਲੀ ਦਾ ਤਿਉਹਾਰ। ਅਕਤੂਬਰ ਨੂੰ ਮਨਾਇਆ ਜਾਵੇਗਾ। ਸੰਸਾਰ ਭਰ ਦੇ ਲੋਕੋ, ਤਿਉਹਾਰ ਮਨਾਉਣ ਲਈ ਦਿਨ ਅੱਗੇ ਪਿੱਛੇ ਹੋ ਸਕਦੇ ਨੇ, ਪਰੰਤੂ ਤਿਉਹਾਰ ਦੇ ਪਿੱਛੇ ਛਿਪੀ ਭਾਵਨਾ ਜਿਹੜੀ ਉਹ ਸਾਰਥਿਕ ਹੋਣੀ ਚਾਹੀਦੀ ਹੈ। ਇਸ ਸਾਰਥਿਕ ਭਾਵਨਾ ਦੇ ਚਲਦਿਆਂ, ਕਿਉਂਕਿ ਦੋ ਪੱਖਾਂ ਕਰਕੇ ਸਾਰੇ ਲੋਕ ਜਾਣੂ ਨੇ ਕਿ ਦੋ ਪੱਖਾਂ ਕਰਕੇ, ਦੋ ਇਤਿਹਾਸਕ ਹਵਾਲਿਆਂ ਕਰਕੇ ਭਗਵਾਨ ਸ਼੍ਰੀ ਰਾਮਚੰਦਰ ਜੀ ਅਯੁੱਧਿਆ ਦੇ ਵਿੱਚੋਂ ਚੌਦਾਂ ਸਾਲ ਦਾ ਬਨਵਾਸ ਕੱਟ ਕੇ ਵਾਪਸ ਆਏ। ਉਹਨਾਂ ਦੇ ਆਉਣ ਦੀ ਖੁਸ਼ੀ ਵਿੱਚ ਦੇਸੀ ਘਿਓ ਦੇ ਦੀਵੇ ਅਯੁੱਧਿਆ ਵਿੱਚ ਬਾਲ ਕੇ ਦੀਪਮਾਲਾ ਕੀਤੀ ਗਈ ਤੇ ਦੀਪਮਾਲਾ ਇੱਕ ਤਰ੍ਹਾਂ ਦਾ ਸਵਾਗਤ ਸਿੱਧ ਹੋਈ। ਉਦੋਂ ਤੋਂ ਲੈ ਕੇ ਅੱਜ ਤੱਕ ਇਸ ਤਿਉਹਾਰ ਨੂੰ ਬਹੁਤ ਸਾਰੀਆਂ ਹਿੰਦੂ ਰਹੁ ਰੀਤਾਂ ਮੁਤਾਬਕ ਮਨਾਇਆ ਜਾਂਦਾ ਹੈ ਤੇ ਇਸ ਤਿਉਹਾਰ ਦੇ ਪਿੱਛੇ ਬਹੁਤ ਸਾਰੀਆਂ ਭਾਵਨਾਵਾਂ ਹੋਰ ਵੀ, ਲక్ష్ਮੀ ਦੀ ਪੂਜਾ ਹੈ, ਜਿਸ ਤਰ੍ਹਾਂ ਦਿਵਾਲੀ ਤੋਂ ਅਗਲੇ ਦਿਨ ਵਿਸ਼ਵਕਰਮਾ ਦੀ ਪੂਜਾ ਹੈ, ਬਹੁਤ ਸਾਰੀਆਂ ਭਾਵਨਾਵਾਂ, ਹੱਟੜੀ ਬਾਲ ਕੇ, ਦੀਵੇ ਬਾਲ ਕੇ, ਘਿਓ ਦੇ, ਤੇਲ ਦੇ, ਇਸ ਤਿਉਹਾਰ ਨੂੰ ਲੜੀਆਂ ਲਾ ਕੇ ਰੋਸ਼ਨੀਆਂ ਦਾ ਤਿਉਹਾਰ ਮੰਨ ਕੇ ਮਨਾਇਆ ਜਾਂਦਾ ਹੈ। ਸਿੱਖ ਧਰਮ ਵਿੱਚ ਇਸ ਤਿਉਹਾਰ ਨੂੰ ਬੰਦੀ ਛੋੜ ਦਾ ਨਾਂ ਦਿੱਤਾ ਗਿਆ ਹੈ। ਕਿਉਂ? ਕਿਉਂਕਿ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਉਸ ਇਤਿਹਾਸਕ ਪੱਖ ਤੋਂ ਬਹੁਤ ਦੇਰ ਬਾਅਦ ਜਦੋਂ ਛੇਵੇਂ ਜਾਮੇ ਦੇ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਰੂਪ ਵਿੱਚ ਜਦੋਂ ਬਾਦਸ਼ਾਹ ਜਹਾਂਗੀਰ ਵੱਲੋਂ ਉਹਨਾਂ ਨੂੰ ਕਥਿਤ ਤੌਰ ਤੇ ਗਵਾਲੀਅਰ ਦੇ ਕਿਲ੍ਹੇ ਵਿੱਚ ਕੈਦ ਕੀਤਾ ਗਿਆ ਸੀ ਮਹਾਰਾਜ ਜੀ ਨੂੰ, ਤੇ ਬਹੁਤ ਲੰਮਾ ਇਤਿਹਾਸ ਹੈ, ਆਪਾਂ ਇੱਥੇ ਸਾਂਝਾ ਨਹੀਂ ਕਰ ਸਕਦੇ। ਤੇ ਫਿਰ ਮਹਾਰਾਜ ਜੀ ਨੂੰ ਛੱਡਣ ਦਾ ਫੈਸਲਾ ਹੋਇਆ ਤੇ ਛੱਡਣ ਤੋਂ ਬਾਅਦ ਜਿਹੜੇ ਉੱਥੇ ਬਵੰਜਾ ਰਾਜੇ ਸੀ ਉਸ ਵੇਲੇ ਕੈਦ ਕੀਤੇ ਹੋਏ ਜਹਾਂਗੀਰ ਦੇ ਹਿੰਦੂ ਰਾਜੇ ਸੀ, ਜੇ ਅਸੀਂ ਧਰਮ ਮੁਤਾਬਕ ਅਕੀਦੇ ਮੁਤਾਬਕ ਬੋਲਣ ਦਾ ਯਤਨ ਕਰੀਏ ਉਹਨਾਂ ਨੂੰ ਮਹਾਰਾਜ ਜੀ ਕਹਿੰਦੇ ਜਦੋਂ ਇੰਨੇ ਲੰਮੇ ਸਮੇਂ ਤੱਕ ਮਹਾਰਾਜ ਉੱਥੇ ਕੈਦ ਰਹੇ ਤੇ ਉਹਨਾਂ ਨਾਲ ਪਿਆਰ ਮੁਹੱਬਤ, ਹਰ ਰੋਜ਼ ਕੀਰਤਨ, ਹਰ ਰੋਜ਼ ਗੁਰਬਾਣੀ ਦਾ ਗਾਇਨ, ਹਰ ਰੋਜ਼ ਆਪੋ ਆਪਣੇ ਧਰਮ ਪ੍ਰਤੀ ਸ਼ਰਧਾ ਪਰਪੱਕਤਾ ਮਹਾਰਾਜ ਜੀ ਉਹਨਾਂ ਨੂੰ ਦ੍ਰਿੜ ਕਰਾਉਂਦੇ ਰਹੇ। ਤੇ ਉਹਨਾਂ ਨੇ ਮਹਾਰਾਜ ਜੀ ਨੂੰ ਵੈਰਾਗ ਵਿੱਚ ਆ ਕੇ ਰੋ ਕੇ ਕੁਰਲਾ ਕੇ ਆਖਿਆ ਕਿ ਮਹਾਰਾਜ ਆਪ ਤੋਂ ਚੱਲੇ ਹੋ, ਸਾਨੂੰ ਕਿਹਦੇ ਹਵਾਲੇ ਕਰਕੇ ਚੱਲੇ ਹੋ। ਫਿਰ ਮਹਾਰਾਜ ਜੀ ਨੇ ਫੈਸਲਾ ਕੀਤਾ ਛੇਵੇਂ ਪਾਤਸ਼ਾਹ ਨੇ ਕਿ ਮੈਂ ਉਨੀ ਦੇਰ ਕਿਲ੍ਹੇ ਤੋਂ ਬਾਹਰ ਨਹੀਂ ਜਾਵਾਂਗਾ ਜਿੰਨੀ ਦੇਰ ਇਹਨਾਂ ਬਵੰਜਾ ਰਾਜਿਆਂ ਨੂੰ ਮੇਰੇ ਨਾਲ ਰਿਹਾ ਨਹੀਂ ਕੀਤਾ ਜਾਂਦਾ। ਸੋ ਬਾਦਸ਼ਾਹ ਵੱਲੋਂ ਹੁਕਮ ਕੀਤਾ ਗਿਆ ਕਿ ਜਿੰਨੇ ਕੁ ਮਹਾਰਾਜ ਦਾ ਲੜ ਫੜ ਕੇ ਛੇਵੇਂ ਪਾਤਸ਼ਾਹ ਦਾ ਬਾਹਰ ਆ ਸਕਦੇ ਨੇ ਉਹ ਆਉਣ, ਉਹ ਆ ਜਾਣ ਤੇ ਬਾਕੀ ਕੈਦ ਹੀ ਰਹਿਣਗੇ। ਤੇ ਮਹਾਰਾਜ ਨੇ ਆਪਣੇ ਹੁਕਮ ਕਰਕੇ ਇੱਕ ਚੋਲਾ ਬਣਵਾਇਆ, ਬਵੰਜਾ ਕਲੀਆਂ ਵਾਲਾ ਚੋਲਾ। ਉਸ ਚੋਲੇ ਦੀਆਂ ਬਵੰਜਾ ਕਲੀਆਂ ਜਦੋਂ ਪਹਿਨ ਕੇ ਮਹਾਰਾਜ ਨੇ ਸਾਰੇ ਰਾਜਿਆਂ ਨੂੰ ਫੜਾਈਆਂ ਤੇ ਉਹਨਾਂ ਨੂੰ ਬਾਹਰ ਕੱਢਿਆ। ਹਾਲਾਂਕਿ ਇਹ ਇੱਕ ਇਤਿਹਾਸਕ ਹਵਾਲਾ ਹੈ, ਇਹਨੂੰ ਆਪਾਂ ਇਗਨੋਰ ਨਹੀਂ ਕਰ ਸਕਦੇ ਕਿ ਇਹਨਾਂ ਹੀ ਰਾਜਿਆਂ ਮਹਾਰਾਜਿਆਂ ਦੇ ਦਾਦਿਆਂ ਪੜਦਾਦਿਆਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਜੰਗ ਕੀਤੀ ਸੀ ਤੇ ਮਹਾਰਾਜ ਨੇ ਪਰ ਉਪਕਾਰਤਾ ਕਰਦਿਆਂ ਉਹਨਾਂ ਦੇ ਸੰਤਾਨ ਸੀ ਜਿਹੜੀ ਅੱਗੇ ਕੈਦ ਸੀ ਗਵਾਲੀਅਰ ਦੇ ਕਿਲ੍ਹੇ ਵਿੱਚ, ਉਹਨਾਂ ਨੂੰ ਰਿਹਾ ਕਰਵਾ ਕੇ ਬਹੁਤ ਵੱਡਾ ਪਰ ਉਪਕਾਰ ਕੀਤਾ। ਉਹ ਬਵੰਜਾ ਕਲੀਆਂ ਫੜ ਕੇ ਬਾਹਰ ਆਏ। ਉਸ ਦਿਨ ਤੋਂ ਦੇਸ਼ ਵਿਦੇਸ਼ ਵਿੱਚ ਸਿੱਖ ਸੰਗਤਾਂ ਨੇ ਮਹਾਰਾਜ ਜੀ ਦਾ ਘਿਓ ਦੇ ਦੀਵੇ ਬਾਲ ਕੇ ਸਵਾਗਤ ਕੀਤਾ ਤੇ ਉਸ ਦਿਨ ਤੋਂ ਲੈ ਕੇ ਅੱਜ ਤੱਕ ਉਹ ਤਿਉਹਾਰ ਬੰਦੀ ਛੋੜ ਦੇ ਰੂਪ ਵਿੱਚ ਵੀ ਮਨਾਇਆ ਜਾਂਦਾ ਹੈ। ਤੇ ਬਵੰਜਾ ਕਲੀਆਂ ਵਾਲਾ ਜਿਹੜਾ ਚੋਲਾ ਸੀ ਉਹ ਸਾਡਾ ਇਲਾਕਾ ਜ਼ਿਲ੍ਹਾ ਲੁਧਿਆਣਾ ਤਹਿਸੀਲ ਪੈਲ ਦੇ ਪਿੰਡ ਘੁਡਾਣੀ ਕਲਾਂ ਵਿਖੇ ਪਿਆ ਹੈ। ਬਵੰਜਾ ਕਲੀਆਂ ਵਾਲਾ ਚੋਲਾ। ਮਹਾਰਾਜ ਜੀ ਇਸ ਇਲਾਕੇ ਵਿੱਚ ਬਹੁਤ ਲੰਮਾ ਸਮਾਂ ਰਹੇ। ਉੱਥੇ ਪੋਥੀ ਮਹਾਰਾਜ ਜੀ ਦੀ, ਉੱਥੇ ਜੋੜਾ ਮਹਾਰਾਜ ਜੀ ਦਾ, ਉੱਥੇ ਇੱਕ ਭੜੋਲਾ ਪਿਆ ਹੈ। ਬਹੁਤ ਸਾਰੇ ਇਤਿਹਾਸਕ ਚਾਰ ਗੁਰੂ ਘਰ ਨੇ ਉਸ ਨਿੰਮਸਰ ਸਾਹਿਬ ਸਮੇਤ। ਸੋ ਇਤਿਹਾਸਕ ਹਵਾਲਿਆਂ ਨਾਲ ਜੇ ਕਿਸੇ ਨੇ ਬਵੰਜਾ ਕਲੀਆਂ ਵਾਲੇ ਉਸ ਚੋਲੇ ਦੇ ਦਰਸ਼ਨ ਕਰਨੇ ਹੋਣ ਤਾਂ ਉਹ ਘੁਡਾਣੀ ਕਲਾਂ ਪੈਲ ਦੇ ਨੇੜੇ, ਦੁਰਾਹਾ ਦੇ ਨੇੜੇ ਆ ਸਕਦਾ ਹੈ। ਜ਼ਿਲ੍ਹਾ ਲੁਧਿਆਣਾ ਦਾ ਪਿੰਡ ਹੈ। ਮਹਾਰਾਜ ਜੀ ਦੇ ਚੋਲੇ ਦੇ ਹਰ ਸਮੇਂ ਦਰਸ਼ਨ ਹੁੰਦੇ ਨੇ ਉੱਥੇ ਪਿਆਂ ਦੇ। ਤੇ ਬੰਦੀ ਛੋੜ ਦਿਵਸ ਵੀ ਇਸੇ ਕਰਕੇ ਮਨਾਇਆ। ਹੁਣ ਭਾਵੇਂ ਹਿੰਦੂ ਧਰਮ ਵਾਲੇ ਵੀਰ, ਭਾਵੇਂ ਸਿੱਖ ਧਰਮ ਵਾਲੇ ਵੀਰ ਜਿਹੜੇ ਤਿਉਹਾਰ ਮਨਾਉਂਦੇ ਨੇ, ਇਸ ਨੂੰ ਇਸ ਨੂੰ ਵੰਡ ਕੇ ਕਦੇ ਨਹੀਂ ਵੇਖਿਆ ਜਾ ਸਕਦਾ। ਮਨਸ਼ਾ ਇੱਕੋ ਹੀ ਹੁੰਦੀ ਹੈ ਹਮੇਸ਼ਾ, ਆਜ਼ਾਦੀ, ਮਨੁੱਖੀ ਅਧਿਕਾਰਾਂ ਦੀ ਰਾਖੀ, ਮਨੁੱਖੀ ਅਧਿਕਾਰਾਂ ਲਈ ਲੜਨਾ, ਦੂਜਿਆਂ ਨੂੰ ਜ਼ੁਲਮ ਤੋਂ ਨਿਜਾਤ ਦਿਵਾਉਣੀ। ਮਨਸ਼ਾ ਹਮੇਸ਼ਾ ਸਾਰੇ ਸਿਧਾਂਤਾਂ ਦੀ ਇੱਕੋ ਹੀ ਹੁੰਦੀ ਹੈ। ਤੇ ਆਓ ਸਾਰੇ ਰਲ ਮਿਲ ਕੇ ਇਸ ਤਿਉਹਾਰ ਨੂੰ ਮਨਾਉਣ ਦਾ ਯਤਨ ਕਰੀਏ। ਇਸ ਤਿਉਹਾਰ ਨੂੰ ਮਨਾਉਣ ਲਈ ਤੁਸੀਂ ਸਾਰੇ ਕੋਸ਼ਿਸ਼ ਕਰੋ ਕਿ ਬੰਬ ਪਟਾਕੇ ਜਿਹੜੀ ਕਿ ਫੋਕੀਆਂ ਚੀਜ਼ਾਂ ਨੇ ਸਾਰੀਆਂ, ਜਿਹੜੀਆਂ ਕਿ ਹਵਾ ਨੂੰ, ਪਾਣੀ ਨੂੰ, ਧਰਤੀ ਨੂੰ ਪ੍ਰਦੂਸ਼ਿਤ ਕਰਦੀਆਂ ਨੇ, ਉਹਨਾਂ ਤੋਂ ਗੁਰੇਜ਼ ਕਰਕੇ ਮੁਹੱਬਤਾਂ ਦਾ ਸੰਦੇਸ਼ ਦੇ ਕੇ, ਪਿਆਰ ਦਾ, ਭਾਈਚਾਰਕ ਸਾਂਝ ਦਾ ਸੰਦੇਸ਼ ਦੇ ਕੇ ਇਸ ਤਿਉਹਾਰ ਨੂੰ ਪਵਿੱਤਰ ਗੁਰੂ ਘਰਾਂ ਵਿੱਚ, ਮੰਦਰਾਂ ਵਿੱਚ ਜਾ ਕੇ ਮਨਾਇਆ ਜਾਵੇ ਤੇ ਇੱਕ ਦੂਜੇ ਨੂੰ ਵਧਾਈਆਂ ਦਿੱਤੀਆਂ ਜਾਣ।
ਆਰਟੀਫਿਸ਼ੀਅਲ ਕੰਮ ਛੱਡ ਕੇ ਤੇਲ ਦੇ ਦੀਵੇ ਨੇ ਜਿਹੜੇ ਉਹ ਬਾਲੇ ਜਾਣ, ਤਾਂ ਕਿ ਹਵਾ ਵਿੱਚ ਸ਼ੁੱਧਤਾ ਆ ਸਕੇ। ਤੇ diwali ਦੇ ਤਿਉਹਾਰ ਮੌਕੇ ਅੱਜ ਜਦੋਂ ਅਸੀਂ ਇਹ ਖਬਰ ਪੜ੍ਹੀ ਕਿ ਪੰਜਾਬ ਦੇ ਤਿੰਨ ਚਾਰ ਥਾਵਾਂ ਤੇ ਨਸ਼ੇ ਦੀ ਓਵਰਡੋਜ਼ ਨਾਲ ਉਹਨਾਂ ਬੱਚਿਆਂ ਦੀ ਮੌਤ ਹੋ ਗਈ ਆ, ਤਾਂ ਦਿਲ ਹਿੱਲ ਜਾਂਦਾ ਕਿ ਗੁਰੂਆਂ ਪੀਰਾਂ ਦੀ, ਪੈਗੰਬਰਾਂ ਦੀ, ਅਵਤਾਰਾਂ ਦੀ ਇਸ ਧਰਤੀ ਤੇ ਇਹ ਹੋ ਕੀ ਰਿਹਾ ਹੈ। ਉਹਨਾਂ ਘਰਾਂ ਦੇ ਵਿੱਚ ਸੁੰਨ ਵਰਤ ਗਈ ਹੈ। ਜਿਨ੍ਹਾਂ ਜਿਹੜੇ ਹੜ੍ਹ ਮਾੜੇ ਇਲਾਕੇ ਨੇ, ਉਹਨਾਂ ਘਰਾਂ ਦੇ ਵਿੱਚ ਇਸ ਵੇਲੇ diwali ਦੀ ਵੀ ਉਦਾਸੀ ਹੈ, ਇੱਕ ਤਰ੍ਹਾਂ ਨਾਲ ਉਦਾਸ diwali ਹੈ। ਗੁਰੂ ਮਹਾਰਾਜ ਉਹਨਾਂ ਸਾਰੇ ਘਰਾਂ ਨੂੰ ਜਿਨ੍ਹਾਂ ਦੇ ਬੱਚੇ ਚਲੇ ਗਏ ਜਾਂ ਅੱਜ ਤੱਕ ਚਲੇ ਗਏ, ਉਹਨਾਂ ਸਾਰਿਆਂ ਦੇ ਘਰਾਂ ਵਿੱਚ ਜਿਨ੍ਹਾਂ ਦੀ diwali ਖਾਮੋਸ਼ ਹੈ, ਉਦਾਸ ਹੈ, ਉਹਨਾਂ ਨੂੰ ਸਤਿਗੁਰੂ ਜੀ ਸ਼ਕਤੀ ਤੇ ਭਾਣਾ ਮੰਨਣ ਦੀ ਬਲ, ਬੁੱਧ, ਓਟ, ਸਮਰੱਥਾ ਬਖਸ਼ਿਸ਼ ਕਰਨ ਤੇ ਸਮੁੱਚੀ ਮਨੁੱਖਤਾ ਨੂੰ, ਸਮੁੱਚੀ ਕਾਇਨਾਤ ਨੂੰ ਇਹ ਬਲ ਬਖਸ਼ਣ ਕਿ ਨਸ਼ਿਆਂ ਖਿਲਾਫ, ਜ਼ੁਲਮ ਖਿਲਾਫ, ਕਰਪਸ਼ਨ ਖਿਲਾਫ, ਆਪ ਹੁਦਰੇਪਣ ਖਿਲਾਫ, ਹਲੀਮੀ ਰਾਜ ਲਈ, ਹਲੀਮੀ ਰਾਜ ਦੀਆਂ ਸੇਵਾਵਾਂ ਲਈ, ਹਲੀਮੀ ਰਾਜ ਵਰਗੀਆਂ ਸਹੂਲਤਾਂ ਲਈ ਸਤਿਗੁਰੂ ਜੀ ਆਪਣੇ ਘਰੋਂ ਬਲ, ਬੁੱਧ, ਓਟ ਤੇ ਸਮਰੱਥਾ ਬਖਸ਼ਿਸ਼ ਕਰਨ। ਆਓ diwali ਦੇ ਤਿਉਹਾਰ ਦੀਆਂ ਆਪ ਸਭ ਨੂੰ, ਬੰਦੀ ਛੋੜ ਦਿਵਸ ਦੀਆਂ ਆਪ ਸਭ ਨੂੰ ਤੇ ਆਉਣ ਵਾਲੇ ਦਿਨਾਂ ਵਿੱਚ ਵਿਸ਼ਵਕਰਮਾ ਦਿਵਸ ਦੀਆਂ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਸਤਿਗੁਰੂ ਸਭ ਦੇ ਘਰ ਦਰੀਂ ਘਰੀਂ ਸੁੱਖ ਵਰਤਾਏ। ਆਓ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹ ਸਮਝਾਈਏ ਕਿ ਹਵਾ ਬਚਾਈਏ, ਪਾਣੀ ਬਚਾਈਏ, ਧਰਤੀ ਬਚਾਈਏ ਤੇ ਬੇਲੋੜੇ ਪ੍ਰਦੂਸ਼ਣ ਤੋਂ ਬਚੀਏ ਤੇ diwali ਭਾਈਚਾਰਕ ਸਾਂਝ ਦਾ ਹੋਕਾ ਦੇ ਕੇ ਮਨਾਈਏ। ਸਭ ਦਾ ਧੰਨਵਾਦ। ਇਸ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ। ਸਤਿ ਸ਼੍ਰੀ ਅਕਾਲ।